ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkeerat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਤੇ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਬਹੁਤ ਵਧੀਆ ਵਾਂ ਤੇ ਮੇਰੀ ਫੈਮਿਲੀ ਵੀ ਬਹੁਤ ਵਧੀਆ ਵਾ। ਤੇ ਚਲੋ ਕਰਦੇ ਹਾਂ ਆਪਣੇ ਵਲੋਗ ਦੀ ਸ਼ੁਰੂਆਤ। ਤੇ ਅੱਜ ਜਿਹੜਾ ਇਹ ਵਲੋਗ ਸਟਾਰਟ ਹੋਣ ਲੱਗਾ ਵਾ, ਇਹ ਮਾਰਨਿੰਗ ਦੇ ਵੱਜ ਗਏ ਆ, ਮਾਰਨਿੰਗ ਕੀ ਆਫਟਰਨੂਨ, ਦੁਪਹਿਰ ਦਾ ਟਾਈਮ ਹੋ ਗਿਆ ਵਾ 12:45 ਦਾ। ਤੇ ਅੱਜ ਵੀਡੀਓ ਨਹੀਂ ਬਣਾ ਪਾਈ, ਕਿਉਂਕਿ ਕੱਲ੍ਹ ਜਿਹੜਾ ਮੌਸਮ ਸੀ ਇੱਕਦਮ ਚੇਂਜ ਹੋ ਗਿਆ ਸੀ। ਕੱਲ੍ਹ ਦਾ ਮੌਸਮ, ਸ਼ਾਮ ਨੂੰ ਗੜੇਮਾਰੀ ਕਾਫੀ ਹੋਈ ਆ, ਮੀਂਹ ਵੀ ਕਾਫੀ ਸੀ ਤੇ ਜਿਹੜੀ ਹਨੇਰੀ ਉਹ ਤੇ ਪੂਰੀ ਜ਼ੋਰਾਂ ਤੇ ਸੀ ਤੂਫਾਨ ਦੀ ਤਰ੍ਹਾਂ, ਤੇ ਉਹਦੇ ਕਰਕੇ ਲਾਈਟ ਦਾ ਕੱਟ ਰਿਹਾ ਵਾ। ਤੇ ਨਾਲ ਦੇ ਨਾਲ ਜਿਹੜਾ ਸਾਡਾ ਵਿਹੜਾ ਤੁਹਾਨੂੰ ਪਤਾ ਓਪਨ 'ਚ ਆ ਸਾਰਾ, ਤੇ ਉੱਥੇ ਡਸਟਿੰਗ ਬਹੁਤ ਜ਼ਿਆਦਾ, ਡਸਟਿੰਗ ਕੀ ਪੱਤਿਆਂ ਦਾ ਹਨੇਰੀ ਨਾਲ, ਤੂਫਾਨ ਹੀ ਸੀ ਪੂਰਾ, ਹਨੇਰੀ ਵੀ ਨਹੀਂ, ਪੂਰੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀ। ਉਹਨੂੰ ਸਮੇਟਦੇ ਸਮੇਟਦੇ 10, 10:30 ਹੋ ਗਏ ਸੀ। ਤੇ ਬੇਟੇ ਨੂੰ ਨਾਸ਼ਤਾ ਕਰਵਾ ਕੇ ਸੁਲਾ ਦਿੱਤਾ ਵਾ, ਬੇਟਾ ਵੀ ਸੋ ਗਿਆ ਵਾ ਤੇ ਅਸੀਂ ਨਹਾ ਧੋ ਕੇ ਫ੍ਰੀ ਹੋ ਗਏ, ਅਸੀਂ ਵੀ ਨਾਸ਼ਤਾ ਕਰ ਲਿਆ ਵਾ।
ਦੁਪਹਿਰ ਦਾ ਟਾਈਮ ਹੋ ਗਿਆ ਵਾ ਤੇ ਵੱਡਾ ਬੇਟਾ ਆ ਗਿਆ ਸੀ ਸਕੂਲ ਤੋਂ, ਤੇ ਦਰਵਾਜ਼ਾ ਜਦੋਂ ਖੋਲ੍ਹਿਆ ਤੇ ਆਈਸਕ੍ਰੀਮ ਵਾਲਾ ਭਾਈ ਖਲੋਤਾ ਹੋਇਆ ਸੀ। ਤੇ ਨਿੱਕੇ ਬੇਟੇ ਨੇ ਵੇਖ ਲਿਆ ਤੇ ਜਿੱਦ ਕਰਨ ਲੱਗ ਪਿਆ ਕਿ ਮੰਮਾ ਆਈਸਕ੍ਰੀਮ ਖਾਣੀ ਆ। ਮੈਂ ਕਿਹਾ ਚਲੋ ਸਾਰੇ ਖਾਂਦੇ ਫਿਰ। ਤੇ ਇੱਧਰ ਅਸੀਂ ਆਈਸਕ੍ਰੀਮ ਬਣਵਾ ਰਹੇ ਸੀ ਤੇ ਸਾਰਿਆਂ ਨੇ ਖਾਧੀ।
ਚਲੋ ਜੀ, ਬਾਹਰ ਜਾ ਕੇ ਬੈਠਦੇ ਹਾਂ, ਕਿਉਂਕਿ ਲਾਈਟ ਦਾ ਕੱਟ ਆ, ਅੰਦਰ ਇੰਨੀ ਹਵਾ ਨਹੀਂ ਹੈਗੀ, ਬਾਹਰ ਹਵਾ ਬਹੁਤ ਵਧੀਆ ਚੱਲਣ ਡਈ ਆ। ਬਾਹਰ ਬੈਠਦੇ ਹਾਂ। ਬੇਟਾ ਲੈ ਗਿਆ ਕੁਰਸੀਆਂ ਬਾਹਰ ਤੇ ਬਾਹਰ ਚੱਲਦੇ ਹਾਂ। ਤੇ ਤੁਹਾਨੂੰ ਮੈਂ ਆਪਣੇ ਬਾਹਰ ਦਾ ਵਿਊ ਦਿਖਾਨੀ ਆ। ਬੱਚੇ ਬੈਠੇ ਹੋਏ ਕੁਰਸੀ ਤੇ, ਤੇ ਬਾਹਰ ਹਵਾ ਵੇਖੋ ਕਿੰਨੀ ਸੋਹਣੀ ਚੱਲਦੀ ਪਈ ਆ।
ਹਾਂਜੀ ਜੀ, ਸ਼ਾਮ ਦਾ ਟਾਈਮ ਹੋ ਗਿਆ ਵਾ ਤੇ ਮੈਂ ਇੱਧਰ ਬੱਚਿਆਂ ਨੂੰ ਤਿਆਰ ਕਰਦੀ ਪਈ ਹਾਂ ਤੇ ਅਸੀਂ ਵੀ ਤਿਆਰ ਹੁੰਨੇ ਆਂ, ਕਿਉਂਕਿ ਅਸੀਂ ਚੱਲੇ ਸਾਂ ਅੱਜ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ। ਤੇ ਅੱਜ ਹੈਗਾ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਦਿਵਸ। ਤੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਸੰਤੋਖਸਰ ਸਾਹਿਬ ਜੀ, ਬਾਬਾ ਜੀ ਦੇ ਦਰਸ਼ਨ ਕਰਨ।
ਇਹ ਗੁਰਦੁਆਰਾ ਸਾਹਿਬ ਆਪਣੇ ਅੰਮ੍ਰਿਤਸਰ ਵਿੱਚ ਆ ਤੇ ਸਾਡੇ ਘਰ ਤੋਂ ਅੱਧਾ ਪੌਣੇ ਘੰਟੇ ਦੀ ਦੂਰੀ 'ਤੇ ਆ। ਤੇ ਇੱਧਰ ਬੱਚੇ ਤਿਆਰ ਹੁੰਦੇ ਪਏ ਆ ਤੇ ਨਿੱਕਾ ਬੇਟਾ ਡਿਆ ਵਾ ਦਸਤਾਰ ਸਜਾਉਣ। ਕੋਸ਼ਿਸ਼ ਤਾਂ ਕਰਨ ਡਿਆ ਵਾ, ਪਰ ਨਹੀਂ ਹੋਣ ਡਿਆ। ਫਿਰ ਮੈਂ ਹਰਮਨ ਦੇ ਪਾਪਾ ਨੂੰ ਕਿਹਾ ਕਿ ਚਲੋ ਤੁਸੀਂ ਸਜਾ ਦਿਓ ਇਹਦੀ ਦਸਤਾਰ। ਤੇ ਹੁਣ ਹਰਮਨ ਦੇ ਪਾਪਾ ਇਹਦੀ ਦਸਤਾਰ ਸਜਾਉਣਗੇ, ਕਿਉਂਕਿ ਉਹਨਾਂ ਨੇ ਬੱਚਿਆਂ ਨੂੰ ਤਿਆਰ ਕੀਤਾ ਸੀ। ਟਾਈਮ ਥੋੜ੍ਹਾ ਸੀ ਸਾਡੇ ਕੋਲ, ਜਾਣ 'ਤੇ ਵੀ ਟਾਈਮ ਲੱਗਣਾ ਸੀ, ਉੱਥੇ ਦਰਸ਼ਨ ਕਰਨ 'ਤੇ ਵੀ ਟਾਈਮ ਲੱਗਣਾ ਸੀ। ਕੀਰਤਨ ਸਮਾਗਮ ਚੱਲਦੇ ਪਏ ਨੇ ਤੇ ਉੱਥੇ ਵੀ ਚਲੋ ਅਸੀਂ 5-10 ਮਿੰਟ ਦੀ ਹਾਜ਼ਰੀ ਲਗਾਵਾਂਗੇ। ਤੇ ਚਲੋ ਇੱਧਰ ਦੇਖੋ, ਸਾਰੇ ਤਿਆਰ ਹੁੰਦੇ ਪਏ ਆ ਤੇ ਅਸੀਂ ਵੀ ਤਿਆਰ ਹੁੰਦੇ ਆ ਜਲਦੀ ਜਲਦੀ, ਟਾਈਮ ਥੋੜ੍ਹਾ ਵਾ। ਇੱਧਰ ਬੇਟੇ ਦੀ ਦਸਤਾਰ ਸਜ ਗਈ, ਦੋਵੇਂ ਬੇਟਿਆਂ ਨੇ ਦਸਤਾਰ ਸਜਾ ਲਈ ਆ। ਤੇ ਚਲੋ ਮੈਂ ਵੀ ਜਲਦੀ ਜਲਦੀ ਆਪਣਾ ਤਿਆਰ ਹੋਵਾਂ ਤੇ ਤੁਹਾਨੂੰ ਅਸੀਂ ਮਿਲਦੇ ਹਾਂ ਤਿਆਰ ਹੋ ਕੇ। ਹਾਂਜੀ, ਅਸੀਂ ਤਿਆਰ ਹੋ ਗਏ ਹਾਂ ਸਾਰੇ ਤੇ ਚੱਲਦੇ ਹਾਂ ਹੁਣ। ਇੱਧਰ ਨਿੱਕੇ ਬੇਟੇ ਦੀ ਡਿਮਾਂਡ ਦੇਖਿਓ ਕੀ ਕਹਿੰਦਾ ਵਾ।
ਬੂਹਾ ਬੰਦ ਹੋ ਗਿਆ, ਰਹਿਣ ਦੇ।
ਹਾਂਜੀ ਜੀ, ਅਸੀਂ ਜਾਂਦੇ ਜਾਂਦੇ ਰਸਤੇ 'ਚ 5 ਮਿੰਟ ਮੰਮੀ ਵੱਲ ਖਲੋ ਗਏ ਸੀ ਤੇ ਨਿੱਕਾ ਬੇਟਾ, ਕਿਉਂਕਿ ਜਦੋਂ ਉੱਧਰੋਂ ਦੀ ਲੰਘੋ ਉਹ ਜਿੱਦ ਕਰਦਾ ਵਾ, ਉਹਨਾਂ ਦਾ ਘਰ ਰਸਤੇ 'ਚ ਹੀ ਆ, ਕਿ ਮਾਮੂ ਘਰ ਜਾਣਾ ਵਾ। ਇਸ ਕਰਕੇ ਅਸੀਂ 5 ਮਿੰਟ ਉੱਧਰ ਖਲੋਤੇ ਹਾਂ ਤੇ ਮੰਮਾ ਨੇ ਜਾਂਦਿਆਂ ਹੀ ਚਾਹ ਪਾਣੀ ਜਲਦੀ ਜਲਦੀ ਬਣਾਇਆ, ਫਿੰਗਰ ਚਿਪਸ ਬਣਾਏ ਹੋਏ ਸੀ ਬੱਚਿਆਂ ਲਈ। ਤੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਆਓ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਤੇ
ਇੱਕ ਮਿੰਟ ਸਾਈਡ ਹੋ ਜਾ।
ਬਾਬਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਇੱਧਰ ਦੀਪਮਾਲਾ ਕੀਤੀ ਆ। ਇੱਧਰ ਬੱਚਿਆਂ ਨੇ ਮੋਮਬੱਤੀਆਂ ਜਗਾਈਆਂ ਵਾ ਗੁਰਦੁਆਰਾ ਸਾਹਿਬ 'ਚ ਹੀ।
ਉਸ ਵੇਲੇ ਸੰਮਣ ਨੇ ਪੈਸੇ ਨਹੀਂ ਲਏ, ਪਰ
ਹਾਂਜੀ ਜੀ, ਰਾਤ ਦੇ 9 ਵੱਜ ਗਿਆ। 9 ਵਜੇ ਅਸੀਂ ਪੂਰੇ ਘਰ ਆ ਗਏ ਸੀ ਤੇ ਇੱਧਰ ਰਸਤੇ 'ਚ ਆਉਂਦੇ ਆਉਂਦੇ ਅਸੀਂ ਫਾਸਟ ਫੂਡ ਵੀ ਲੈ ਆਏ ਹਾਂ ਤੇ ਇਹੀ ਸਾਡਾ ਰਾਤ ਦਾ ਡਿਨਰ ਸੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।